ਇੱਕ ਵਾਰੀ ਮੈਂ ਆਪਣੇ ਹਿੰਦੂ ਵੀਰ, ਆਪਣੇ ਦੋਸਤ ਕੋਲ ਬੈਠਾ ਸੀ। ਉਹ ਕਹਿੰਦਾ, ਤੁਸੀਂ ਇੱਕ ਪਾਸੇ ਕਹਿੰਦੇ ਅਸੀਂ ਹਿੰਦੂਆਂ ਨਾਲੋਂ ਵੱਖਰੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਸ਼ਬਦ ਵਾਰ-ਵਾਰ ਆਉਂਦਾ। ਮੈਨੂੰ ਉਸ ਦੀ ਗੱਲ ਦਾ ਜਵਾਬ ਨਹੀਂ ਆਇਆ ਤੇ ਮੈਂ ਹੱਕਾ ਬੱਕਾ ਰਹਿ ਗਿਆ। ਮੈਂ ਕਿਹਾ, ਇਹਨੂੰ ਜਵਾਬ ਕੀ ਦੇਵਾਂ? ਤੇ ਮੈਂ ਹੋਰ ਗੱਲਾਂ 'ਚ ਉਹਨੂੰ ਪਾ ਕੇ ਤੇ ਉਹਦੇ ਕੋਲੋਂ ਉੱਠ ਕੇ ਆ ਗਿਆ। ਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਸਵੇਰੇ ਗਿਆ ਤੇ ਮੈਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਇਹੀ ਅਰਦਾਸ ਕੀਤੀ ਕਿ ਹੇ ਬਾਬਾ, ਜੇ ਤੂੰ ਸੁਣਦਾ ਆ, ਜੇ ਪ੍ਰਗਟ ਗੁਰਾਂ ਕੀ ਤੂੰ ਦੇਹ ਆ, ਜੇ ਤੂੰ ਬੋਲ ਸਕਦਾ ਤਾਂ ਮੈਨੂੰ ਇਸ ਗੱਲ ਦਾ ਜਵਾਬ ਜ਼ਰੂਰ ਦੇਈਂ। ਤੇ ਮੈਂ 5-10 ਮਿੰਟ ਉੱਥੇ ਬੈਠਾ ਤੇ 5-10 ਮਿੰਟਾਂ 'ਚ ਮੈਂ ਇਹੀ ਕਹਿੰਦਾ ਰਿਹਾ ਬਾਬੇ ਨੂੰ ਕਿ ਮੈਨੂੰ ਇਹਦਾ ਜਵਾਬ ਜ਼ਰੂਰ ਚਾਹੀਦਾ ਆ। ਤੇ ਜਦੋਂ ਮੈਂ ਉੱਥੋਂ ਉੱਠ ਕੇ ਆਪਣੇ ਘਰ ਆਇਆ ਤਾਂ ਟੀਵੀ ਦੇ ਵਿੱਚ ਕਥਾ ਚੱਲਦੀ ਸੀ, ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਿਵਾਰ। ਮੈਨੂੰ ਉਹਦੇ ਅਰਥ ਸੁਣਨ ਨੂੰ ਇਹ ਮਿਲੇ ਕਿ ਇਸ ਧਰਤੀ ਤੇ ਰਾਮ ਵਰਗੇ, ਰਾਵਣ ਵਰਗੇ ਬੜੇ ਬੜੇ ਟੱਬਰ ਚਲ ਗਏ ਆ, ਬੜੇ ਬੜੇ ਪਰਿਵਾਰ ਚਲ ਗਏ ਆ। ਇਸ ਧਰਤੀ ਤੇ ਕਿਸੇ ਨੇ ਵੀ ਨਹੀਂ ਰਹਿਣਾ। ਇਸ ਧਰਤੀ ਤੇ ਜੇ ਰਹਿਣਾ ਆ ਤੇ ਉਸ ਅਕਾਲ ਪੁਰਖ, ਉਸ ਰਾਮ ਦਾ ਨਾਂ ਰਹਿਣਾ ਆ ਜਿਹੜਾ ਘਟ ਘਟ ਦੇ ਅੰਦਰ ਵਸਦਾ ਆ। ਅਗਲੀ ਤੁਕ ਇਹ ਸੀ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ। ਇਸ ਧਰਤੀ ਤੇ ਉਸ ਰਾਮਚੰਦਰ ਨੂੰ ਵੀ ਰੋਂਦੇ ਦੇਖਿਆ ਜਦੋਂ ਉਹ ਆਪਣੇ ਪਰਿਵਾਰ ਨਾਲੋਂ ਵਿਛੜ ਜਾਂਦਾ ਆ। ਅਗਲੀ ਤੁਕ ਇਹ ਸੀ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰੇ ਘਟ ਘਟ ਦੇ ਵਿੱਚ ਰਾਮ ਵਸਦਾ ਆ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹੋ ਪੁਕਾਰ। ਉਹ ਰਾਮ ਜਿਹੜਾ ਘਟ ਘਟ ਦੇ ਵਿੱਚ ਵਸਦਾ ਆ, ਜਿਹੜਾ ਕਣ ਕਣ ਦੇ ਵਿੱਚ ਵਸਦਾ, ਜਿਹੜਾ ਹਰ ਜੀਵ ਜੰਤੂ ਦੇ ਵਿੱਚ ਵਸਦਾ ਆ, ਜਿਹੜਾ ਉਦੋਂ ਸੀ ਜਦੋਂ ਕੁਛ ਵੀ ਨਹੀਂ ਸੀ, ਜਦੋਂ ਇਹ ਧਰਤੀ ਨਹੀਂ ਸੀ, ਆਕਾਸ਼ ਨਹੀਂ ਸੀ, ਸਿਰਫ ਬ੍ਰਹਿਮੰਡ ਸੀ। ਬ੍ਰਹਿਮੰਡ ਦੇ ਵਿੱਚ ਉਦੋਂ ਧੁੰਦ ਹੀ ਧੁੰਦ ਸੀ। ਅਸੀਂ ਉਸ ਰਾਮ ਨੂੰ ਅਸੀਂ ਮੰਨਦੇ ਹਾਂ ਜਿਹਨੇ ਇਸ ਧਰਤੀ ਤੇ ਜੀਵ ਜੰਤੂਆਂ ਨੂੰ, ਬਨਸਪਤੀ ਨੂੰ, ਸਭ ਨੂੰ ਪੈਦਾ ਕੀਤਾ ਆ। ਅਸੀਂ ਉਸ ਰਾਮ ਦੀ ਪੂਜਾ ਕਰਦੇ ਹਾਂ, ਉਸ ਰਾਮ ਦੇ ਬਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੱਲ ਕੀਤੀ ਹੈ। ਤੇ ਮੈਨੂੰ ਮੇਰੇ ਗੁਰੂ, ਗੁਰੂ ਗ੍ਰੰਥ ਸਾਹਿਬ ਨੇ ਦੋਨਾਂ ਸਵਾਲਾਂ ਦੇ ਜਵਾਬ ਦੇ ਦਿੱਤੇ ਸੀ। ਤੇ ਮੈਂ ਕਿਹਾ, ਚਲੋ ਉਸ ਬੰਦੇ ਨਾਲ ਹੁਣ ਗੱਲ ਕਰਾਂਗੇ ਜਾ ਕੇ। ਤੇ ਮੈਂ ਜਦੋਂ ਉਹਨਾਂ ਗੱਲ ਕੀਤੀ ਤੇ ਉਹ ਫਿਰ ਵੀ ਥੋੜ੍ਹਾ ਜਿਹਾ ਇੱਧਰ ਉੱਧਰ ਕਰਦਾ ਰਿਹਾ। ਤੇ ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਗੁਰੂ ਨਾਨਕ ਦੇਵ ਜੀ ਨੇ 9 ਸਾਲ ਦੀ ਉਮਰ ਦੇ ਵਿੱਚ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਗੁਰੂ ਅੰਗਦ ਦੇਵ ਜੀ ਨੇ ਜਨੇਊ ਨਹੀਂ ਪਾਇਆ, ਗੁਰੂ ਅਮਰਦਾਸ ਜੀ ਨੇ ਜਨੇਊ ਨਹੀਂ ਪਾਇਆ, ਗੁਰੂ ਰਾਮਦਾਸ ਜੀ ਨੇ ਜਨੇਊ ਨਹੀਂ ਪਾਇਆ, ਗੁਰੂ ਤੇਗ ਬਹਾਦਰ ਜੀ ਨੌਵੇਂ ਗੁਰੂ ਤੱਕ ਜਨੇਊ ਕਿਸੇ ਨੇ ਨਹੀਂ ਪਾਇਆ। ਗੁਰੂ ਤੇਗ ਬਹਾਦਰ ਜੀ ਨੇ ਤੁਹਾਡੇ ਜਨੇਊ ਲਈ ਕੁਰਬਾਨੀ ਦਿੱਤੀ ਆਪਣਾ ਸੀਸ ਕਟਵਾ ਕੇ। ਤੁਸੀਂ ਕਿਉਂ ਨਹੀਂ ਕਹਿੰਦੇ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਉਪਾਸਕ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਅਸੀਂ ਵੀ ਸਿੱਖ ਹਾਂ? ਦੁੱਧ ਤੋਂ ਦਹੀਂ ਤਾਂ ਜੰਮ ਜਾਂਦਾ ਆ, ਪਰ ਦਹੀਂ ਤੋਂ ਕਦੀ ਦੁੱਧ ਨਹੀਂ ਬਣਦਾ, ਤੇ ਮੱਖਣ ਤੋਂ ਘਿਓ ਤਾਂ ਬਣ ਜਾਂਦਾ, ਪਰ ਘਿਓ ਤੋਂ ਕਦੀ ਮੱਖਣ ਨਹੀਂ ਬਣਦਾ। ਸਿੱਖ ਧਰਮ ਹਿੰਦੂਆਂ ਤੋਂ ਨਹੀਂ ਬਣਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਦੀ 1699 ਦੇ ਵਿੱਚ ਸਾਜਨਾ ਕੀਤੀ ਸੀ, ਉਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਲੋਕ ਪੰਜ ਪਿਆਰੇ ਉਹ ਚੁਣੇ ਸੀ ਜਿਨ੍ਹਾਂ ਨੂੰ ਲੋਕਾਂ ਨੇ ਦੁਰਕਾਰਿਆ ਹੋਇਆ ਸੀ, ਉਸ ਵੇਲੇ ਦੇ ਸਮਾਜ ਨੇ ਦੁਰਕਾਰਿਆ ਹੋਇਆ ਸੀ, ਜਿਨ੍ਹਾਂ ਨੂੰ ਅਸੀਂ ਪਛੜੀਆਂ ਜਾਤਾਂ ਕਹਿ ਦਿੰਦੇ ਹਾਂ। ਅਸੀਂ ਉਹਨਾਂ ਦੇ ਵਿੱਚੋਂ ਆ। ਸਾਡਾ ਜਿਹੜਾ ਸਿੱਖ ਸਮਾਜ ਵਾ, ਉਹਨਾਂ ਖਾਲਸਿਆਂ ਦੇ ਵਿੱਚੋਂ, ਉਹਨਾਂ ਪੰਜ ਪਿਆਰਿਆਂ ਦੇ ਵਿੱਚੋਂ ਅਸੀਂ ਪੈਦਾ ਹੋਏ ਆ। ਤੇ ਮੈਨੂੰ ਬੜੀ ਖੁਸ਼ੀ ਹੋਈ, ਮੈਂ ਉਹਦੇ ਸਵਾਲਾਂ ਦਾ ਜਵਾਬ ਦਿੱਤਾ। ਇਸ ਕਰਕੇ ਸਿੱਖੋ, ਗਿਆਨ ਲਓ ਜਿੰਨਾ ਵੀ ਤੁਸੀਂ ਲੈ ਸਕਦੇ ਆ। ਗਿਆਨ ਇੱਕ ਤਾਕਤ ਦਾ ਉਹ ਸੋਮਾ ਆ ਜਿਹੜਾ ਹਰੇਕ ਧਰਮ ਦੇ ਲਈ, ਹਰੇਕ ਧਰਮ ਦੇ ਬੰਦੇ ਨੂੰ ਬਹੁਤ ਜ਼ਰੂਰੀ ਆ। ਅਸੀਂ ਕਿਸੇ ਧਰਮ ਦੇ ਨਾਲ ਬੈਰ ਨਹੀਂ ਕਰਦੇ, ਸਾਰੇ ਸਾਡੇ ਭਾਈ ਆ। ਹਿੰਦੂ, ਮੁਸਲਮਾਨ, ਈਸਾਈ, ਸਭਨਾਂ ਨਾਲ ਸਾਨੂੰ ਪਿਆਰ ਵਾ।